ਹੈਲੋ ਗਾਇਸ, ਮੈਨੂੰ ਚਾਚੀ ਨੇ ਇਸ ਲਈ ਲਿਆ ਕਿਉਂਕਿ ਮੈਂ ਵਲੌਗ 'ਚ ਨਹੀਂ ਆਈ ਸਾਂ।
Hey guys, welcome back to my YouTube channel Virk Couple N Z and ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। Welcome back to a new vlog. ਹਾਂਜੀ, ਇਸ ਵਲੌਗ ਵਿੱਚ ਚਾਚਾ ਜੀ ਘਰੇ ਜਿਹੜਾ ਇਹ ਪਾਠ ਟਿਕਿਆ ਸੀ ਤੇ ਉਹ ਸਾਰਾ ਅਸੀਂ ਵਿਖਾਵਾਂਗੇ ਪ੍ਰੋਗਰਾਮ। ਤੇ ਇਹ ਜਿਹੜਾ ਵਲੋਗ ਇਹ ਥੋੜਾ ਲੰਬਾ ਜਾ ਸਕਦਾ ਹੈ, ਬਟ ਅਸੀਂ ਇਹਨੂੰ ਕਵਰ ਕੀਤਾ ਹੈ ਦੋ ਪਾਰਟ 'ਚ। ਪਹਿਲੇ ਪਾਰਟ 'ਚ ਬਾਬਾ ਜੀ ਨੂੰ ਘਰੇ ਲੈ ਕੇ ਆਏ ਨੇ ਤੇ ਸਾਰੀ ਸੰਗਤ ਆਈ ਹੋਈ ਹੈ, ਦਰਸ਼ਨ ਕੀਤੇ ਨੇ ਉਹਨਾਂ ਸਾਰਿਆਂ ਨੇ ਵੀ ਬਾਬਾ ਜੀ ਦੇ। ਅਤੇ ਸੈਕਿੰਡ ਪਾਰਟ 'ਚ ਮੈਂ ਜਿੱਥੇ ਸਕੂਲ 'ਚ ਸਟੱਡੀ ਕਰਦੀ ਸੀ ਤੇ ਮੈਂ ਉਸ ਸਕੂਲੇ ਗਈ ਹਾਂ, ਉਸ ਸਕੂਲੇ ਐਗਜ਼ੀਬਿਸ਼ਨ ਲੱਗਾ ਹੋਇਆ ਸੀ ਐਂਡ ਜਿਹੜੇ ਮੇਰੀ ਜਠਾਣੀਆਂ ਦੇ ਬੱਚੇ ਨੇ ਤੇ ਉਹ ਵੀ ਉਸ ਸਕੂਲੇ ਹੀ ਸਟੱਡੀ ਕਰ ਰਹੇ ਨੇ ਤੇ ਐਗਜ਼ੀਬਿਸ਼ਨ ਸੀ ਉਹਨਾਂ ਦਾ ਸੈਕਿੰਡ ਡੇ। ਸੋ ਮੈਂ ਸੋਚਿਆ ਵੀ ਮੈਂ ਵੀ ਵੇਖ ਆਵਾਂ ਸਕੂਲ। ਤੇ ਐਗਜ਼ੀਬਿਸ਼ਨ 'ਚ ਬਹੁਤ ਵਧੀਆ ਸਭ ਨੇ ਜਿਹੜਾ ਇਹ ਬੱਚਿਆਂ ਨੇ ਆਪਣੀ ਕਲਾਕਾਰੀ ਵਿਖਾਈ ਸੀ ਤੇ ਗੱਲਾਂ ਬਾਤਾਂ ਕਰਾਂਗੇ। ਹੁਣ ਤੁਸੀਂ ਵੇਖੋ ਪਹਿਲਾ ਜਿਹੜਾ ਪਾਰਟ ਹੈ ਵਲੋਗ ਦਾ ਉਹ, ਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਏਗਾ। ਵਲੋਗ ਇਸ ਲਈ ਲੰਬਾ ਬਣ ਰਿਹਾ ਇਹ because ਜਿਹੜਾ ਚਾਚਾ ਜੀ ਦਾ ਬੇਟਾ ਏ ਉਹ ਯੂ ਐਸ ਏ ਰਹਿੰਦਾ ਏ ਤੇ ਉਹ ਚਾਹੁੰਦਾ ਸੀ ਵੀ ਮੈਂ ਵਲੋਗ ਦੇ ਥਰੂ ਜਿਹੜੀ ਜੋ ਵੀ ਇਹ ਵੀਡੀਓਜ਼ ਜੋ ਬਣਨਗੀਆਂ ਮੈਂ ਉਹ ਵੇਖ ਲਾਂਗਾ।
ਵਾਹਿਗੁਰੂ ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ
ਨਾਮ ਵਾਹਿਗੁਰੂ, ਸਤਿਨਾਮ ਗੁਰੂ।
ਆ ਗਏ ਬਾਬਾ ਜੀ, ਆ ਗਏ ਬਾਬਾ ਜੀ, ਆ ਗਏ।
ਚਾ ਹਜੇ
ਬਾਬਾ ਜੀ ਆ ਗਏ।
ਰੁਕ ਜੇ, ਅਜੇ ਇੱਥੇ ਆ ਲੈਣ ਦੋ ਨਾ ਫਿਰ। ਨਹੀਂ ਨਹੀਂ, ਹਜੇ ਰੁਕ ਜਾਓ। ਸਹਿਜ ਆ ਗਿਆ।
ਰਾਜ ਵਧਾਈ ਆ।
ਮਨ ਅਨਦਿਨ ਅਨੰਦ ਰਹਸ ਜੀਉ, ਮਨ ਅਨਦਿਨ ਅਨੰਦ ਰਹਸ ਜੀਉ। ਵਸ ਮੇਰੇ ਪਿਆਰਿਆ, ਵਸ ਮੇਰੇ ਗੋਵਿੰਦਾ, ਵਸ ਮੇਰੇ ਪਿਆਰਿਆ, ਵਸ ਮੇਰੇ ਪਿਆਰਿਆ, ਵਸ ਮੇਰੇ ਗੋਵਿੰਦਾ। ਹਰ ਕਰ ਕਿਰਪਾ ਮਨ ਵਸ ਜੀਉ, ਹਰ ਕਰ ਕਿਰਪਾ ਮਨ ਵਸ ਜੀਉ।
ਆਪ ਜੀ ਦਾ ਪਾਵਨ ਪਵਿੱਤਰ ਫਰਮਾਨ ਹੈ, ਉਦਮ ਮਤ ਪ੍ਰਭ ਅੰਤਰ ਜਾਮੀ, ਜਿਉ ਪ੍ਰੇਰੇ ਤਿਉ ਕਰਨਾ। ਜਿਉ ਨਟਵਾ ਤੰਤ ਬਜਾਏ ਤੰਤੀ ਤੁਮ ਬਾਜਹਿ ਜੰਤ ਜਨਹ ਦੇ ਮਵਾਕਨ ਸਾ। ਸਤਿਗੁਰੂ ਮਹਾਰਾਜ ਜੀ ਆਪ ਜੀ ਨੇ ਸਮੂਹ ਸੇਵਕ ਪਰਿਵਾਰ ਨੂੰ ਸਤਿਕਾਰਯੋਗ ਸਰਦਾਰ KULVINDER ਸਿੰਘ ਜੀ ਮਾ ਸੱਚੇ ਪਾਤਸ਼ਾਹ, ਤਿਨਾਂ ਦੇ ਸੁਪੁੱਤਰ ਕਾਕਾ ਜਸ਼ਨਪ੍ਰੀਤ ਸਿੰਘ ਜੀ ਮਾ ਸੱਚੇ ਪਾਤਸ਼ਾਹ, ਤਿਨਾਂ ਦੀ ਪੂਰਨ ਤੰਦਰੁਸਤੀ, ਪੂਰਨ ਦੇਹ ਅਰੋਗਤਾ ਦੇ ਸਤਿਗੁਰੂ ਮਹਾਰਾਜ ਜੀ ਆਪ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੋਈ। ਆਪ ਜੀ ਨੇ ਬੱਚੇ ਨੂੰ ਪੂਰਨ ਤੰਦਰੁਸਤੀ, ਪੂਰਨ ਦੇਹ ਅਰੋਗਤਾ ਦੇ ਦਾਨ ਬਖਸ਼ਿਸ਼ ਕੀਤੇ। ਸਤਿਗੁਰੂ ਮਹਾਰਾਜ ਜੀ ਸਮੂਹ ਸੇਵਕ ਪਰਿਵਾਰ ਵੱਲੋਂ ਇਕੱਤਰ ਹੋ ਕਰਕੇ ਆਪ ਜੀ ਦਾ ਕੋਟਾਨ ਕੋਟ ਕੋਟ ਸ਼ੁਕਰਾਨਾ ਕਰਦੇ ਹੋਏ ਸਤਿਗੁਰੂ ਮਹਾਰਾਜ ਜੀਓ ਘਰ ਦੀ ਸੁੱਖ ਸ਼ਾਂਤੀ, ਸਮੂਹ ਪਰਿਵਾਰ ਦੀ ਤੰਦਰੁਸਤੀ, ਪ੍ਰਦੇਸ਼ ਵਿਖੇ ਬੱਚੇ ਦੀ ਰਹਿ ਰਹੀ ਤੰਦਰੁਸਤੀ, ਪੂਰਨ ਤੰਦਰੁਸਤੀ ਲਈ ਅਤੇ ਕਾਰੋਬਾਰ ਦੀ ਚੜ੍ਹਦੀ ਕਲਾ ਲਈ, ਕਾਰੋਬਾਰ ਦੀ ਤਰੱਕੀ ਲਈ ਸਤਿਗੁਰੂ ਮਹਾਰਾਜ ਜੀਓ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਮਹਾਵਾਕ ਅਨੁਸਾਰ ਸਤਿਗੁਰੂ ਮਹਾਰਾਜ ਜੀ ਸੇਵਕ ਪਰਿਵਾਰ ਵੱਲੋਂ ਸ੍ਰੀ Akhand Path ਸਾਹਿਬ ਪ੍ਰਾਰੰਭ ਕਰਨ ਦੀ ਅਰਦਾਸ ਬੇਨਤੀ ਹੈ। ਅਰਦਾਸ ਬੇਨਤੀ ਨੂੰ ਪ੍ਰਵਾਨ ਕਰਨਾ ਸਤਿਗੁਰੂ ਮਹਾਰਾਜ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ये देखो गाइस।
ਮੈਂ ਸੌਂ ਗਈ ਸੀ।
ਹਾਂਜੀ ਗਾਇਸ, ਤੇ ਹੁਣ ਹੋ ਗਈ ਏ ਸ਼ਾਮ ਤੇ ਸਾਰੀਆਂ ਬੀਬੀਆਂ ਨੇ ਡਿਊਟੀ ਸਾਂਭ ਲਈ ਏ ਮਟਰ ਦੀ ਤੇ ਸਾਰੀਆਂ ਮਟਰ ਕੱਢ ਰਹੀਆਂ ਨੇ ਹੁਣ। ਬਹੁਤ ਸਾਰੇ ਮਟਰ ਕੱਢੇ ਅਸੀਂ ਤੇ ਵੇਖੋ ਤੁਸੀਂ, ਬੱਚੇ ਵੀ ਲੱਗੇ ਹੋਏ ਨੇ ਮਟਰ ਕੱਢਣ। ਤੇ ਵੇਖ ਲਓ ਇੰਡੀਆ ਦਾ ਮਾਹੌਲ ਮੇਰੇ ਵਲੋਗ ਵਿੱਚ।
ਨਹੀਂ ਜਾਣਾ, ਨਹੀਂ ਉੱਥੇ, ਨਹੀਂ ਉੱਥੇ ਨਹੀਂ ਜਾਣਾ।
ਕਿੱਥੇ ਜਾਣਾ ਹੈ? ਨਹੀਂ ਜਾਣਾ। No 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 no, ਨਹੀਂ ਨਹੀਂ ਨਹੀਂ।
ਚੱਲ ਲੈ ਕੇ ਮੈਂ ਚੱਲ ਕੁੱਕੂ ਕੋਲ ਜਾਣਾ, ਕੁੱਕੂ ਕੋਲ ਨਹੀਂ ਜਾਣਾ।
ਸਰਗੁਣ, ਸਰਗੁਣ, ਕਹਿ ਦੋ ਨਹੀਂ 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 ਜਾਣਾ ਤੇ ਉੱਥੇ ਹੀ ਹੈ ਜਿੱਥੇ ਮਨਾ ਕਰ।
ਉੱਥੇ ਤੇ ਆ ਗਏ।
ਹੋਰ।
ਦੇਖੋ ਗਾਇਸ,
ਬੱਚਿਆਂ ਵਾਸਤੇ ਹੈ। ਹਾਂ
ਆ ਦਾਲ ਉਹ ਗਾਜਰਾਂ। ਚਾਚੂ ਦੋ ਮਿੰਟ ਵਾਸਤੇ ਸਾਈਡ ਹੋ ਜਾਓ।
व्लॉग बन रहा है क्या?
यस।
क्या बात है, मेरे को भी अंदर ले लो ऐसे करके ये।
बच्चा मंडली एक यहाँ पे भी है, ठीक है, ये व्लॉग बना दिया है। हेलो चाची, हेलो।
ਇਹ ਸੇਲੀਆਂ ਕੋਲ
ਸਾਰੇ ਲਿਆਉਣ ਲੱਗੇ।
ਘਰ ਹੀ ਖਾਓਗੇ? ਪਾਣਾ ਫਟ।
ਹੈਲੋ ਗਾਇਸ, ਮੈਨੂੰ ਚਾਚੀ ਨੇ ਇਸ ਲਈ ਲਿਆ ਕਿਉਂਕਿ ਮੈਂ ਵਲੌਗ 'ਚ ਨਹੀਂ ਆਈ ਸਾਂ। ਮੈਂ ਕਦੋਂ ਦੇ ਵਲੌਗ ਬਣਾਉਂਦੇ ਬਣਾਉਂਦੇ ਥੱਕ ਗਈ ਹਾਂ।
ਵਾਹਿਗੁਰੂ।
ਵਾਹਿਗੁਰੂ ਜੀ ਜਪੋ। ਆਸਨ ਨਾਮ ਤੇਰੋ ਪੁਰਸਾ, ਨਾਮ ਤੇਰਾ ਕੇਸਰੋ ਲੈ ਛੁਟਕਾ। ਨਾਮ ਤੇਰਾ ਅੰਬੁਲਾ, ਨਾਮ ਤੇਰਾ ਗੋਪਾਲ ਤੇਰਾ ਆਰ। ਸੁੰਦਰ ਪੀਕ ਪੁਰੰਦਰ ਕੈ ਬਲ ਨਾਨਕ ਦਰਸ਼ਨ ਦੇ ਕੇ ਪ੍ਰਦਰਸ਼ਨ ਭਾਲੋ ਲੈ ਕਮ ਅਚਲ ਲਾ। ਵਾਹਨ ਦੇਵ ਪੁਰੀ ਮਿਲ ਜੀਵਨ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ।
ਪਤ ਪਤ ਸਾਚਾ ਜਨਮ ਸੋ ਪਤ ਪਾਚਾ ਵਮਟ ਸੇਵ ਆਜਾ ਸੰਗ ਦੇਵ ਤੁਮ ਰਤਨ ਜਨਮ ਕਾ ਦਾਰ ਹਰ ਪ੍ਰਾਨ ਅਨੇਕੋ ਕਾਰਨਾ ਛੋਟਨ ਹਾਰੇ।
ਸਿਮਰਤ ਸਾਸਤ ਵੇਦ ਵਿਚਾਰੇ, ਹਰ ਕੀ ਭਗਤ ਕਰੋ ਮਨ ਲਾਏ।
ਟਿਕ ਟਿਕ ਕਰਿਓ, ਟਿਕ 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 ਟਿਕ, ਉੱਥੇ ਵੀ ਕਰ ਦੋ ਟਿਕ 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 ਟਿਕ।
ਕਰਨਾ ਸਾਡਾ ਉਹ ਚੱਲੇ ਗਿਆ।
ਆ ਡਿੱਗ ਗਿਆ ਏ। ਦੁਬਾਰਾ ਕਰੋ ਟਿਕ ਟਿਕ।
ਲਓ, ਟਿਕ ਟਿਕ ਕਰ ਦੇ ਦੁਬਾਰਾ ਇੱਥੇ।
ਟਿਕ ਟਿਕ।
ਟਿਕ ਟਿਕ ਕਰਨਾ।
ਟਿਕ ਟਿਕ, ਓਏ ਨਾ।
ਇਹਦੇ ਨਾਲ ਕਰ ਦੇ, ਇਹਦੇ ਨਾਲ ਟਿਕ ਟਿਕ ਕਰ ਦੇ।
ਟਿਕ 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 ਟਿਕ, ਇਹ ਟਿਕ ਟਿਕ। ਜਾਣੂ ਬਣ ਗਈ ਤੇਰੀ ਪੂਰੀ।
ਟਿਕ ਟਿਕ ਕਰ ਦੇ, ਤੇ ਕਰ ਦੇ, ਤੇ ਕਰ ਦੇ।
ਦਰਸ਼ਨ ਸਾਧ ਮਿਲਿਓ ਵਡਭਾਗੀ। ਦੂਰੋਂ ਨੇੜੋਂ ਚੱਲ ਕੇ ਆਈ ਹੋਈ ਸਰਬੱਤ ਸੰਗਤ ਦੀ ਹਾਜ਼ਰੀ ਨੂੰ ਦਰ ਤੇ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗਈ।